ਸਾਰਿਆਂ ਦਾ ਕੀ ਹਾਲ ਚਾਲ, ਠੀਕ ਠਾਕ ਜੀ? Welcome ਆ ਜੀ ਤੁਹਾਡਾ ਨਵੇਂ ਵਲੋਗ 'ਚ। ਅੱਜ ਅਸੀਂ ਚੱਲੇ ਸੀ ਕੇਲ ਤੇ ਸਟੇਸ਼ਨ ਤੇ ਆਪਾਂ ਦੂਸਰੇ ਤੇ ਆ ਗਏ ਆ, ਇੱਥੋਂ ਫੇਰ ਲੱਗੇ ਆ ਟ੍ਰੇਨ ਲੈਣ। ਹਾਂਜੀ, ਮਹਾਂਵੀਰ ਸਟੇਸ਼ਨ ਹੀ ਬੜੇ ਘੁਮਾਉਣ ਡਿਆ ਅੱਜ। ਮਹਾਂਵੀਰ, ਕਿੰਨੇ ਕੁ ਸਟੇਸ਼ਨਾਂ ਤੇ ਖੜਨਾ ਅੱਜ ਮੈਨੂੰ?
ਆਏ ਤੈਨੂੰ ਪੂਰਾ ਕਰਾ ਕਰਾ ਦੇਣੀ ਤੇਰੀ ਐਂਡ ਐਂਡ ਕਰਾ ਦੇਣੀ ਐਂਡ ਆਪਾਂ।
ਹੈਂ? ਮਹਾਂਵੀਰ ਨੇ ਤੀਜੇ ਸਟੇਸ਼ਨ ਤੇ ਲੈ ਆਂਦਾ ਵਾ ਤੇ ਅਜੇ ਆਂਦਾ ਇੱਕ ਟ੍ਰੇਨ ਹੋਰ ਤੇ ਬਹਿਣਾ ਆਪਾਂ, ਫੇਰ ਜਾ ਕੇ ਅਸੀਂ ਪਹੁੰਚਣਾ ਵਾ ਜਿੱਥੇ ਜਾਣਾ। ਕੇਐਲਸੀਸੀ ਚੱਲੇ ਆ ਅੱਜ ਆਪਾਂ। ਇੱਥੇ ਸਿਟੀ ਆ ਆਪਣੀ ਕੁਆਲਾਲੰਪੁਰ ਦੀ ਇੱਕ ਸਾਈਡ ਆ, ਉਹਨੂੰ ਕੇਐਲਸੀਸੀ ਆਂਦੇ ਆ। ਹਾਂਜੀ ਹਾਂਜੀ, ਚੱਲ ਮਹਾਂਵੀਰ। ਮਹਾਂਵੀਰ, ਇਹੋ ਹੀ ਪਤਾ ਹੀ ਨਹੀਂ ਅਸੀਂ ਕਿੰਨੀ ਵਾਰੀ ਉੱਤਰ ਗਏ ਅੱਜ ਇਹਨਾਂ ਤੋਂ ਹੀ, ਹਨਾ? ਫੇਰ ਗਾੜੀ ਆ ਗਈਆਂ ਈ। ਫੇਰ ਆ ਗਈਆਂ ਈ ਗਾੜੀ। ਕਿੰਨੀ ਵਾਰੀ ਆਉਣੀਆਂ ਹੋਰ? ਦੋ ਵਾਰੀ ਹੋਰ ਆਉਣੀਆਂ ਵਾ। ਐ ਲੈ ਵੀ ਆ ਵੇਖੋ ਕਿੰਨੀਆਂ ਮਤਲਬ ਉੱਚੀਆਂ ਵਾ ਪੌੜੀਆਂ ਹੈ। ਕਈ ਤੇ ਉਦਾਂ ਛੋਟੀਆਂ ਹੁੰਦੀਆਂ ਹਿਸਾਬ ਜਿਹੇ ਨੋਰਮਲ ਆ, ਵੇਖੋ ਕਿੰਨੀਆਂ ਵੱਡੀਆਂ ਪੌੜੀਆਂ। ਮਾਂ ਵੀ ਡਰ ਜਿਹਾ ਲੱਗਦਾ ਯਾਰ, ਤੈਨੂੰ ਨਹੀਂ ਲੱਗਦਾ ਓਏ? ਤੈਨੂੰ ਨਹੀਂ ਲੱਗਦਾ ਡਰ?
ਨਾ, ਮੈਨੂੰ ਨਹੀਂ ਲੱਗਦਾ, ਮੈਂ ਰੋਜ਼ ਆਉਂਦਾ ਨਾ।
ਠੀਕ ਹੈ। ਲੈ ਵੀ ਹੋਰ ਆ ਗਈਆਂ ਈ ਗਾੜੀ। ਆ ਉਹਨੂੰ ਥੋੜੀਆਂ ਜਿਹੀਆਂ ਉਦਾਂ ਘੱਟ ਵਾ, ਪਰ ਇਹ ਵੀ ਵਾਹਵਾ ਹੀ ਆ ਉਦਾਂ ਪੌੜੀਆਂ। ਮਹਾਂਵੀਰ ਬਸ ਓਏ, ਹੁਣ ਕਿੱਧਰ ਨੂੰ ਜਾਣਾ ਈ? ਪਤਾ ਨਹੀਂ ਕਿੱਧਰ ਕਿੱਧਰ ਨੂੰ ਘੁਮਾਈ ਜਾਂਦਾ ਅੱਜ ਮਹਾਂਵੀਰ ਮੈਨੂੰ। ਹੁਣ ਜਾਣਾ ਠਾਹ ਨੂੰ ਹੋਰ
ਤੈਨੂੰ ਰਾਮ ਰਹੀਮ ਵਾਲੀ ਗੁਫਾ ਵਿਖਾਵਾਂਗੇ ਅੱਜ।
ਰਾਮ ਰਹੀਮ ਵਾਲੀ ਗੁਫਾ। ਚਲੋ ਆਪਾਂ ਤੁਹਾਨੂੰ ਗੁਫਾ ਵਿਖਾਉਂਦੇ ਆ ਅੱਜ, ਪਤਾ ਨਹੀਂ ਕਿਹੜੀ ਆਂਦਾ ਗੁਫਾ ਵਿਖਾਉਣੀ ਅੱਜ। ਚੱਲ ਹਾਂ ਪੁੱਤ, ਵੇਖਨੇ ਆ ਕਿਹੜੀ ਗੁਫਾ। ਇੱਕ ਵਾਰੀ ਹੋਰ ਉਹ ਮਾਈ ਮੈਨੂੰ ਲੱਗਣ ਡਿਆ ਡਿੱਗ ਹੀ ਨਾ ਜਾਵੇ ਕਿਤੇ ਵਿਚਾਰੀ।
ਐਨੀ ਡੂੰਘੀ ਜਗ੍ਹਾ ਵੇਖੀ ਕੋਈ ਇੱਥੇ?
ਇੱਥੋਂ ਡਰ ਜਿਹਾ ਲੱਗਦਾ ਉਦਾਂ ਕਈ ਵਾਰੀ ਮੈਨੂੰ।
ਮੈਂ ਤਾਂ ਇੰਨੀ ਡੂੰਘੀ ਜਗ੍ਹਾ ਵੇਖੀ ਐ ਤਾਂ।
ਨਾ ਵੇਖੀ ਤੇ ਨਹੀਂ ਆ, ਚੱਲ ਵੇਹਨੇ ਆ। ਮਹਾਂਵੀਰ ਆਂਦਾ ਜੀ ਗੁਫਾ ਵਿਖਾਉਣੀ ਆ ਤੈਨੂੰ। ਪਤਾ ਨਹੀਂ ਕਿੰਨੀ ਕੁ ਠਾਂ ਠਾਂ ਨੂੰ ਬਣਾਈਆਂ ਇਹਨਾਂ ਨੇ। ਲੈ ਵੀ ਸਿਸਟਮ ਘੈਂਟ ਹੀ ਆ ਉਦਾਂ। ਹੂੰ ਬਾਲਾ ਸਿਰਾ ਸਿਸਟਮ ਬਣਾਇਆ, ਵਾਹਵਾ ਹੀ ਤਗੜੀਆਂ ਪੌੜੀਆਂ। ਮਹਾਂਵੀਰ ਇੱਧਰ ਨੂੰ ਜਾਣਾ ਨਾ ਆਪਾਂ, ਹਨਾ? ਇਹਨੂੰ ਕਹਿਣ ਡਿਆ ਗੁਫਾ
ਹਾਂ, ਇਹ ਹੀ ਗੁਫਾ ਦੇਖ।
ਹੈ।
ਆ ਚੈੱਕ ਕਰ ਗੁਫਾ। ਸਾਰਾ ਦਿਖਾ ਕਿੱਡੀ ਸੋਹਣੀ ਜੀ।
ਸਹੀ ਗੱਲ ਏ। ਇਹ ਮਤਲਬ ਜਿੱਦਾਂ ਬੇਸਮੈਂਟ ਹੁੰਦਾ ਵਾ, ਉਹ ਹਿਸਾਬ ਦਾ ਇਹਨਾਂ ਨੇ ਮਤਲਬ ਹੇਠਾਂ ਨੂੰ ਆ।
ਇੱਧਰ ਟ੍ਰੇਨ ਆ।
ਥੱਲੇ ਆ ਵੇਖੋ ਟ੍ਰੇਨ ਜਾਣ ਡਈ ਇੱਧਰ। ਮੈਂ ਨਾ ਪੂਰਾ ਅੰਡਰਗਰਾਉਂਡ ਸਿਸਟਮ ਓਕੇ ਆ ਤੇ ਪੂਰਾ ਘੈਂਟ ਆ ਕੰਮ ਤੇ
ਤੇਰਾ ਕਰਾਈ ਕਿ ਨਹੀਂ ਪੂਰਾ?
ਪੂਰਾ ਐਂਡ ਕਰਾਇਆ ਤੇ। ਮਹਾਂਵੀਰ ਕਿੰਨਾ ਕੁ ਟਾਈਮ ਲੱਗੂ ਟ੍ਰੇਨ ਆਉਣ ਚ?
ਆ ਰਹੇ ਆ, ਪੰਜ ਮਿੰਟ ਤੱਕ ਆ ਰਹੀ ਆ।
ਚਲ ਠੀਕ ਆ, ਚਲੋ ਠੀਕ ਆ ਜੀ, ਓਕੇ। ਮਿਲਦੇ ਆ ਆਪਾਂ ਤੁਹਾਨੂੰ ਜਿੱਥੇ ਜਾਣਾ ਉੱਥੇ ਪਹੁੰਚ ਕੇ ਮਿਲਦੇ ਆ। ਓਕੇ ਆ ਜੀ। ਮਹਾਂਵੀਰ ਆ ਗਏ ਆਪਾਂ ਟ੍ਰੇਨ 'ਚ।
ਆ ਗਏ, ਆ ਗਏ, ਆ ਗਏ, ਆ ਗਏ ਟ੍ਰੇਨ ਚ ਆਪਾਂ ਆ ਗਏ।
ਤੇ ਪੰਜ ਕੁ ਮਿੰਟ ਲੱਗਣੇ ਕਿ ਦਸ ਮਿੰਟ ਲੱਗਣੇ ਆ?
ਪੰਜ ਮਿੰਟ ਲੱਗਣੇ, ਕੇ ਐਲ ਸੀ ਸੀ ਚੱਲੇ ਆ।
ਆ ਬਸ ਆਪਾਂ ਪਹੁੰਚ ਗਏ ਤੇ ਕੋਈ ਨਹੀਂ, ਮਿਲਦੇ ਆ ਤੁਹਾਨੂੰ। ਹਾਂਜੀ ਲਓ ਜੀ ਆ ਗਏ ਆਪਾਂ ਸਟੇਸ਼ਨ ਤੇ। ਮਹਾਂਵੀਰ ਜਾਂਦੇ ਹਣੀ ਗਾੜੀ ਗਾੜੀ। ਇਹ ਅੰਡਰਗਰਾਉਂਡ ਆ ਸਿਸਟਮ ਸਾਰਾ ਆਹ ਟ੍ਰੇਨ ਦਾ। ਮਹਾਂਵੀਰ ਉਹਨਾਂ ਨੂੰ ਕਿੰਨੀ ਵਾਰੀ ਪੌੜੀਆਂ ਚੜ੍ਹਨੀਆਂ ਪੈਣਗੀਆਂ ਬਾਹਰ ਜਾਣ ਲਈ?
ਦੋ ਵਾਰੀ ਜਾਣੀਆਂ ਪੈਣੀਆਂ।
ਦੋ ਵਾਰੀ ਚੜ੍ਹਨੀਆਂ ਪੈਣੀਆਂ। ਇੰਨੀ ਠਾਂ ਹੈ ਆਪਾਂ,
ਹਾਂ, ਬਹੁਤ ਜ਼ਿਆਦਾ ਥਾਂ ਆਇਆ ਨਾ ਆਪਾਂ।
ਬਹੁਤ ਜ਼ਿਆਦਾ ਠਾਂ ਮਤਲਬ ਇਹਨਾਂ ਨੇ ਟ੍ਰੇਨ ਬਣਾਈ ਹੈ ਹਨਾ। ਇਹ ਸਾਰੀ ਫਿਰ ਹੇਠਾਂ ਹੇਠਾਂ ਹੀ ਜਾਂਦੀ ਹੈ ਨਾ,
ਹਾਂ, ਇੱਦਾਂ ਹੀ ਜਾਂਦੀ ਆ।
ਜਿੱਦਾਂ ਗੁਫਾ ਵਾਲਾ ਸਿਸਟਮ ਆ ਉਸ ਹਿਸਾਬ ਨਾਲ ਇਹਨਾਂ ਨੇ ਟ੍ਰੇਨ ਬਣਾਈ ਥੱਲੇ ਥੱਲੇ ਹੀ।
ਇੱਕ ਨੰਬਰ
ਉੱਤੇ ਤੇ ਵੇਖੀ ਆਪਾਂ ਪੁਲ ਵਾਲੀ ਤੇ ਆਪਾਂ ਇੰਡੀਆ ਵੀ ਚਲੋ ਮੁੰਬਈ ਵੀ ਹੈਗੀ ਆ।
ਆ, ਇੱਕ ਨੰਬਰ
ਆਹ ਵੇਖੋ ਜਿੱਦਾਂ ਆਹ ਦੋ ਨੰਬਰ ਆ, ਇਹ ਵੀ ਗੁਫਾ 'ਚ ਵਾ, ਉਹ ਇਹਨੋਂ ਥੱਲੇ ਆ ਜਿੱਥੋਂ ਆਪਾਂ ਆਏ ਆ। ਉੱਤੇ ਵਾਲੀ ਤੇ ਆਪਾਂ ਵੇਖੀ ਪੁਲ ਵਾਲੀ ਜਿੱਦਾਂ ਹੋ ਗਈ ਫਾਸਟ ਹੋ ਗਈ ਮੁੰਬਈ ਵੇਖੀ ਆਪਾਂ, ਪਰ ਇੱਥੇ ਗੁਫਾ ਵਾਲੀ ਪਹਿਲੀ ਵਾਰੀ ਵੇਖੀ ਆਪਾਂ। ਮੰਨਣਾ ਪਊਗਾ ਵੀ ਇਹਨਾਂ ਦੀ ਤਕਨੀਕ ਨੂੰ। ਲਓ ਵੀ ਤੇ ਰੇਲਵੇ ਸਟੇਸ਼ਨ ਹੀ ਇਦਾਂ ਦੇ ਆ ਤੇ ਏਅਰਪੋਰਟਾਂ ਵਰਗੇ ਆ, ਕਿੰਨੀ ਸਫਾਈ, ਓਕੇ ਰਿਪੋਰਟ ਪੂਰਾ ਕੰਮ।
ਹਾਂ, ਜੈਟ ਸਟੋਰ ਬਣੇ ਪਏ ਆ।
ਐ ਪੂਰਾ ਘੈਂਟ ਆ ਕੰਮ ਤੇ। ਐਦਾਂ ਦਾ ਮਹਾਂਵੀਰ ਅਸੀਂ ਥਾਈਲੈਂਡ ਦਾ ਏਅਰਪੋਰਟ ਵੇਖਿਆ, ਉਹਦੇ ਨਾਲ ਦੀ ਸੇਮ ਟੂ ਸੇਮ ਇੱਥੇ ਟ੍ਰੇਨ ਵਾਲਾ ਸਿਸਟਮ ਆ। ਹੈਂ ਓਏ, ਇੱਧਰ ਨੂੰ ਨਹੀਂ ਉਤਰਨਾ,
ਨਹੀਂ ਨਹੀਂ, ਇਧਰ ਇਧਰ ਜਾਣਾ, ਬਾਹਰ ਜਾਣਾ।
ਬਾਹਰ ਜਾਣਾ।
ਹਾਂਜੀ।
ਤੇ ਉਹਦੇ ਮੇਰੇ ਕੋਲ ਹੈ, ਪਰ ਆਪਾਂ ਨੂੰ ਨਹੀਂ ਕਾਰਡ ਲਾਉਣਾ ਪੈਣਾ, ਆਪਾਂ ਇੱਧਰ ਨੂੰ ਜਾਣਾ ਕਿ ਕਿੱਧਰ ਨੂੰ ਜਾਣਾ ਈ?
ਇੱਧਰ ਇੱਧਰ ਹੀ ਜਾਣਾ।
ਚੱਲ ਆ ਫਿਰ ਤੂੰ ਕਾਰਡ ਜਿਹਾ, ਮੈਂ ਤਾਂ ਨਹੀਂ ਉਹ ਕੱਢਣਾ ਇਹ ਚੋਂ।
ਤੂੰ ਮੇਰੇ ਮਗਰ ਹੀ ਆ ਜਾ।
ਆਹ ਵੇਖੋ, ਇੱਥੋਂ ਬਾਹਰ ਨਿਕਲਣ ਲਈ ਆਪਣੇ ਕੋਲ ਕਾਰਡ ਵਾ, ਇਹ ਟਿਕਟ ਹੁੰਦੀ ਏ ਤੇ ਇਹ ਲਾ ਕੇ ਤੇ ਫੇਰ ਮਤਲਬ ਆਪਣੀ ਐਂਟਰੀ ਆ ਅੰਦਰ। ਆ ਮਹਾਵੀਰ ਨੇ ਲਾਤਾ ਤੇ ਆਪਾਂ ਚੱਲ ਗਏ ਦੋਵੇਂ ਜਣੇ। ਚਲੋ ਠੀਕ ਹੈ, ਕੋਈ ਨਹੀਂ, ਆਪਾਂ ਤੁਹਾਨੂੰ ਮਿਲਦੇ ਆਂ ਬਾਹਰ ਜਾ ਕੇ। ਮੇਰੇ ਹਿਸਾਬ ਨਾਲ ਵਾਹਵਾ ਹੀ ਅਜੇ ਟਾਈਮ ਲੱਗਣਾ ਬਾਹਰ ਜਾਂਦੇ ਆ। ਮਿਲਦੇ ਆਂ ਬਾਹਰ ਜਾ ਕੇ ਤੁਹਾਨੂੰ, ਹਨਾ ਮਹਾਂਵੀਰ?
ਹਾਂਜੀ।
ਆ ਗਏ ਆਪਾਂ ਬਾਹਰ। ਬਿਲਡਿੰਗਾਂ ਹੀ ਬੜੀਆਂ ਬੜੀਆਂ ਉੱਚੀਆਂ ਮਹਾਂਵੀਰ ਓਏ।
ਹਾਂ,
ਮੈਂ ਕਿਹਾ ਬਿਲਡਿੰਗਾਂ ਹੀ ਬੜੀਆਂ ਬੜੀਆਂ ਉੱਚੀਆਂ ਵਾ ਤੇ
ਮੈਂ ਨਾ ਪੂਰੇ ਘੈਂਟ ਆ, ਪੂਰੇ ਆਤਾ। ਇੱਥੇ ਆਪਾਂ ਕੰਮ ਕਰਦੇ ਆ ਪ੍ਰੋਜੈਕਟ ਦੇ ਨਾਲ।
ਹਨਾ। ਆਪਾਂ ਤੁਹਾਨੂੰ ਇੱਥੇ ਇੱਥੇ ਕੰਮ ਕਰਦਾ ਰਿਹਾ ਪਹਿਲਾਂ।
ਹਾਂ, ਆਹ ਪ੍ਰੋਜੈਕਟ ਨਵਾਂ ਤਿਆਰ ਹੋਣ ਡਿਆ ਇੱਕ ਸੌ ਪੰਤਾਲੀ ਮੰਜ਼ਲੀ।
ਆਹ ਠੀਕ ਆ,
ਹਾਂ, ਇੱਥੇ ਆਪਾਂ ਕੰਮ ਕਰਦੇ ਸੀ ਪਹਿਲਾਂ।
ਓਕੇ। ਆ ਵੇਖੋ ਨਜ਼ਾਰਾ ਤੁਸੀਂ ਫੁੱਲ,
ਇੱਧਰ ਆਓ ਯਾਰ।
ਬਿਲਡਿੰਗਾਂ ਪੂਰੀਆਂ ਸਿਰਾ ਵਿਖਾਉਨੇ ਆ ਵੀ ਪੂਰੀਆਂ, ਮੈਂ ਨਾ ਸਿਰਾ ਸਿਰਾ ਬਿਲਡਿੰਗਾਂ। ਆ ਨਵੀਂ ਬਣਦੀ ਆ, ਕਿੰਨੇ ਮੰਜ਼ਲੀ? ਇੱਕ ਸੌ ਪੰਤਾਲੀ ਮੰਜ਼ਲੀ ਓਏ।
ਹਾਂ, ਇੱਕ ਸੌ ਪੰਤਾਲੀ ਮੰਜ਼ਿਲ ਤਿਆਰ ਹੋ।
ਇੱਥੇ ਮਹਾਂਵੀਰ ਪਹਿਲਾਂ ਕੰਮ ਕਰਦਾ ਰਿਹਾ। ਉਹ ਵੇਖੋ ਟਾਵਰ, ਆਹ ਬਿਲਡਿੰਗ ਵੇਖੋ, ਐ ਪੂਰਾ ਮੈਂ ਨਾ ਵੀ ਸਿਰ ਤਾਂ ਨੂੰ ਕਰਨਾ ਪੈਂਦਾ। ਮਹਾਂਵੀਰ ਇੱਧਰ ਨੂੰ ਜਾਣਾ ਆਪਾਂ, ਇੱਧਰ ਨੂੰ ਜਾਣਾ ਵਾ। ਚੱਲ ਫਿਰ ਵਧੀਆ ਪਾਰਕ ਪੁਰਕਾਂ ਵੀ ਐ ਘੈਂਟ ਵਾ ਸਿਸਟਮ, ਓਕੇ ਰਿਪੋਰਟ। ਚਲੋ ਠੀਕ ਆ, ਕੋਈ ਗੱਲ ਨਹੀਂ, ਮਿਲਦੇ ਆ ਜੀ ਬਾਅਦ ਚ ਫਿਰ। ਹਾਂ ਬਈ ਵਧੀਆ ਭਰਾ, ਵਧੀਆ ਮਜ਼ਾ ਆਉਣ ਡਿਆ ਫੁੱਲ।
ਹਾਂ ਬੰਟੀ, ਕਿੱਦਾਂ ਆਉਂਦਾ ਨਜ਼ਾਰਾ ਹੈ? ਮਜ਼ਾ ਆਉਂਦਾ ਪੂਰਾ ਹੈਂ?
ਖੇਲ ਤੇ ਅੱਗੇ ਵੀ ਆਏ ਪਰ ਉਦਣ ਬੰਦ ਹੀ ਆ ਫੁਹਾਰੇ ਜੇ ਹੈ, ਅੱਜ ਚੱਲਣ ਦੇ ਪੂਰੇ ਹਨਾ।
ਫੁਹਾਰੇ ਬੰਦ ਹੀ ਆ। ਹਾਂ, ਨਾ ਪੂਰੇ ਚੱਲਣ ਦਿਆ।
ਬਾਕੀ ਉਹ ਕ੍ਰਿਸਮਸ ਵਾਲਾ ਰੁੱਖ ਜਿਹਾ ਵਿਖਾ ਜਿਹੜਾ।
ਲੈ ਮੈਂ ਨਾ ਉਹ ਚੈੱਕ ਕਰੋ ਤੁਸੀਂ ਕ੍ਰਿਸਮਸ ਵਾਲਾ
ਹਾਂ ਉਹ ਟਾਵਰ ਵੀ ਵਿਖਾ। ਆ ਵਾ K L C C ਦੇ ਜਿਹੜੇ ਮੇਨ tower ਆ ਜਿਹੜੇ।
K L C C main ਟਾਵਰ ਜਿਹੜੇ ਆ।
ਹਾਂ ਉਹ ਟਾਈਮ ਪੀਸ ਵੇ ਕਿੱਥੇ ਲਾਇਆ ਉਹਨਾਂ ਨੇ, ਉਹ ਦੇਖਦਾ ਇਹ ਚ ਕਿ ਨਹੀਂ?
ਮੈਂ ਨਾ ਉਹ ਦਿਸਣ ਡਿਆ ਵਿੱਚ
ਹਾਂ
ਬਿਲਡਿੰਗਾਂ ਵੇ ਉਹ ਤੋਂ ਘੈਂਟ ਘੈਂਟ ਪੂਰੀਆਂ ਸਿਰਾ ਆ।
ਪਾਰਕ ਪਾਰਕ ਵਿਖਾ ਇਧਰ ਨੂੰ ਪਾਰਕ।
ਆ ਵੇਖੋ ਪਾਰਕ, ਮੈਂ ਨਾ ਸਾਰੇ ਨੇ ਇੰਜੋਏ ਕਰਨ ਦੇ ਫੁੱਲ ਪੂਰਾ ਆਪਣਾ ਪਾਰਕ।
ਪਾਰਕ ਵੇਖੋ ਮੈਂ ਨਾ।
ਬਾਹਲੀ ਘੈਂਟ ਆ ਬਹਿਣ ਬੂਣ ਲਈ। ਉਹਦਾ ਸ- ਬਹਿਣਾ ਹੀ, ਪਰ ਸਾਡੇ ਕੋਲ ਟਾਈਮ ਹੀ ਹੈ ਨਹੀਂ ਇੰਨਾ ਦੇ। ਮੇਰਾ ਇਰਾਦਾ ਬਹਿ ਹੀ ਜਾਵਾਂ ਮਹਾਵੀਰ ਘੜੀ, ਨਹਾਈਏ ਨਾ ਇੱਥੇ। ਮੇਰਾ ਜੀ ਕਰਾ ਨਹਾਉਣ ਨੂੰ ਜੀ ਕਰਨ ਡਿਆ ਯਾਰ, ਪਰ ਉਹਨਾਂ ਨੇ ਨਹਾਉਣ ਨਹੀਂ ਦੇਣਾ, ਸਿਕਿਉਰਿਟੀ ਗਾਰਡਾਂ ਨੇ ਫੜ ਲੈਣਾ ਆਪਾਂ ਨੂੰ।
ਨਹਾਈਏ, ਮੈਂ ਤਾਂ ਕਹਿੰਦਾ ਚੱਲ ਕੱਪੜੇ ਲਾ ਕੇ ਨਹਾਈਏ ਕਰੀਏ ਅੱਡਾ।
ਹਾਂਜੀ, ਚਲੋ ਠੀਕ ਹੈ, ਕੋਈ ਗੱਲ ਨਹੀਂ। ਹਾਂਜੀ, ਹੁਣ ਆਪਾਂ ਕੁਝ ਖਾ ਲਈਏ ਤੇ ਫਿਰ ਮਿਲਦੇ ਆ ਤੁਹਾਨੂੰ। ਭੁੱਖ ਜੀ ਲੱਗ ਗਈ ਮਹਾਵੀਰ। ਘੁੰਮ ਫਿਰ ਲਿਆ ਮਹਾਵੀਰ ਨੇ ਅੱਜ ਫਿਰ ਹੈ ਮਹਾਵੀਰ, ਆਪਣਾ ਕੰਮ ਵੀ ਹੋ ਗਿਆ ਹਨਾ ਜਿਹੜਾ ਕਰਨਾ ਸੀ।
ਹਾਂ ਜਸ, ਮੈਂ ਨਾ ਆਪਾਂ ਕੰਮ ਜਿਹੜਾ ਹੋ ਗਿਆ ਆਪਾਂ ਕਲੀਅਰ।
ਹਾਂ ਹਾਂ, ਤੇ ਆਪਾਂ ਫੇਰ ਆ ਗਏ ਆ ਗੁਫਾ ਵਾਲੀ ਟ੍ਰੇਨ 'ਚ ਬਹਿਣ ਹੁਣ ਫੇਰ। ਆਹ ਵੇਖੋ, ਇਹਨੂੰ ਆਪਾਂ ਪੰਜਾਬੀ 'ਚ ਕਹਿਣਾ ਗੁਫਾ ਵਾਲੀ ਟ੍ਰੇਨ।
ਨਕਸ਼ਾ ਦੇਤਾ ਹੋਇਆ ਫਿਰ ਆਪਾਂ ਜਾਣਾ।
ਹਾਂ, ਇੱਥੇ ਆ ਇੱਕ ਸਿਸਟਮ ਹੋਰ ਬੜਾ ਵਧੀਆ ਵੀ ਸਾਨੂੰ ਪਤਾ ਨਹੀਂ ਸੀ ਲੱਗਣ ਡਿਆ ਪਲੇਟਫਾਰਮ ਦਾ ਤੇ ਕਿੱਥੇ ਆਪਾਂ ਜਾਣਾ, ਕਿੱਦਾਂ ਜਾਣਾ। ਤੇ ਆਪਾਂ ਨੂੰ ਜਿੱਦਾਂ ਇੰਡੀਆ 'ਚ ਮਤਲਬ ਪੁੱਛਤਾਛ ਕਰੀਦੀ ਆ ਰੇਲਵੇ ਸਟੇਸ਼ਨਾਂ ਤੋਂ, ਤੇ ਉੱਦਾਂ ਵੀ ਇੱਥੇ ਹੈਗਾ ਸਿਸਟਮ, ਤੇ ਉਹਨਾਂ ਨੇ ਸਾਨੂੰ ਨਕਸ਼ਾ ਹੀ ਦੇ ਦਿੱਤਾ। ਹਾਂਜੀ, ਆਹ ਬਹੁਤ ਵਧੀਆ ਚੀਜ਼ ਲੱਗੀ ਇੱਥੋਂ ਦੀ। ਬਾਕੀ ਹਾਂਜੀ, ਚਲੋ ਠੀਕ ਆ, ਅੱਜ ਦਾ ਵਲੋਗ ਆਪਾਂ ਕਰਦੇ ਆ ਖਤਮ ਇੱਥੇ ਹੀ, ਤੇ ਦੱਸਿਓ ਫਿਰ ਵਲੋਗ ਕਿੱਦਾਂ ਦਾ ਲੱਗਾ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ।